ਹਾਂਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਸ ਚੀਜ਼ ਦੀ ਰੈਸਪੀ ਦੀ ਗੱਲ ਕਰਨ ਜਾ ਰਹੇ ਹਾਂ, ਇਹ ਬਹੁਤ ਹੀ ਸਵਾਦੀ ਹੈ, ਭੋਜਨ ਦਾ ਸਵਾਦ ਵਧਾਉਣ ਵਾਲੀ ਹੈ, ਬੱਚੇ ਨੂੰ ਬਹੁਤ ਚਾਹ ਕੇ ਖਾਂਦੇ। ਇਹਦੇ ਵਿੱਚ vitamin C, antioxidant, iron, fibre, manganese, calcium ਅਤੇ ਫਾਸਫੋਰਸ ਅਤੇ ਹੋਰ ਵੀ ਇਹਦੇ ਵਿੱਚ ਬਹੁਤ ਜਿਹੜੇ ਤੱਤ ਪਾਏ ਜਾਂਦੇ ਆ। ਇਹਦੀ ਜੇ ਆਪਾਂ ਰੋਜ਼ਾਨਾ ਵਰਤੋਂ ਕਰਦੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਇਹ ਜੜ੍ਹ ਤੋਂ ਖਤਮ ਕਰਦੀ ਹੈ, ਜਿਨ੍ਹਾਂ ਦੇ ਵਿੱਚ ਇਹ ਜੋੜਾਂ ਦਾ ਦਰਦ, ਬਵਾਸੀਰ, ਦਾਦ ਖਾਰਸ਼, ਗਲੇ ਦੀ ਖਰਾਸ਼, ਕੈਂਸਰ, ਲੂ ਲੱਗਣ ਵਰਗੀਆਂ ਬਿਮਾਰੀਆਂ, ਸ਼ੂਗਰ, ਮੋਟਾਪੇ ਤੋਂ। ਅਤੇ ਇਹਨੂੰ ਜਿਹੜਾ ਹੈਗਾ ਬਣਾਉਣ ਦਾ ਆਪਾਂ ਅੱਜ ਤਰੀਕਾ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਪਹਿਲਾਂ ਤਾਂ ਇਹਦੇ ਲਈ ਆਪਾਂ ਨੂੰ ਚਾਹੀਦੀ ਕੀ ਸਮੱਗਰੀ ਹੈ? ਇਮਲੀ ਚਾਹੀਦੀ ਪੰਜ ਸੌ ਗ੍ਰਾਮ, ਗੁੜ ਚਾਹੀਦਾ ਢਾਈ ਸੌ ਗ੍ਰਾਮ, ਪਾਣੀ ਇੱਕ ਲੀਟਰ, ਕਾਲਾ ਨਮਕ ਇੱਕ ਚਮਚ, ਕਾਲੀ ਮਿਰਚ ਇੱਕ ਚਮਚ, ਜੀਰਾ ਭੁੰਨਿਆ ਹੋਇਆ ਇੱਕ ਚਮਚ, ਪੀਸਿਆ ਹੋਇਆ ਚਾਹੀਦਾ ਇਹ। ਇਹਦੇ ਲਈ ਆਪਾਂ ਨੂੰ ਬਣਾਉਣ ਦੇ ਲਈ ਪਹਿਲਾਂ ਇਹਨੂੰ ਤੁਸੀਂ ਦੋ ਚਾਰ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਦਿਓ, ਫਿਰ ਇਹਨੂੰ ਮਸਲ ਕੇ ਇਹਦੇ ਬੀਜ ਅਲੱਗ ਕਰ ਦਿਓ, ਇਹਨੂੰ ਛਾਣ ਕੇ ਤੁਸੀਂ ਸਲੋਅ ਫਲੇਮ 'ਤੇ ਇਹਨੂੰ ਪਕਾਉਣਾ। ਇਹ ਹਰ ਵਿਅਕਤੀ ਨੂੰ, ਬੱਚੇ ਨੂੰ, ਬੁੱਢੇ ਨੂੰ, ਮਰਦ ਨੂੰ, ਔਰਤ ਨੂੰ, ਸਭ ਨੂੰ ਇਹ ਫਾਇਦਾ ਕਰਦੀ ਹੈ, ਪਰ ਇਹ ਖਾਣੀ ਇੱਕ ਨਿਸ਼ਚਿਤ ਮਾਤਰਾ ਦੇ ਵਿੱਚ ਹੁੰਦੀ ਹੈ। ਮਰਦ ਇਸ ਨੂੰ ਹਫ਼ਤੇ ਦੇ ਵਿੱਚ ਦੋ ਦਿਨ ਖਾ ਸਕਦੇ ਹੈ, ਇੱਕ ਇੱਕ ਚਮਚ। ਔਰਤਾਂ ਇਹਨੂੰ ਰੂਟੀਨ ਦੇ ਵਿੱਚ ਹਰ ਰੋਜ਼ ਖਾ ਸਕਦੇ ਇੱਕ ਇੱਕ ਚਮਚ। ਬੱਚਿਆਂ ਨੂੰ ਉਹਨਾਂ ਦੇ ਥੋੜ੍ਹੀ ਜਿਹੀ ਉਮਰ ਦੇ ਮੁਤਾਬਕ ਅੱਧਾ ਅੱਧਾ ਚਮਚ ਦਿੱਤਾ ਜਾ ਸਕਦਾ। ਖਾਣ ਦਾ ਜਿਹੜਾ ਸਮਾਂ ਹੈਗਾ, ਦੁਪਹਿਰ ਦੀ ਰੋਟੀ ਤੋਂ ਇੱਕ ਘੰਟਾ ਪਹਿਲਾਂ ਖਾਧਾ ਜਾਵੇ ਤਾਂ ਜ਼ਿਆਦਾ ਬੈਸਟ ਹੈ। ਲੇਡੀਜ਼ ਨੂੰ ਹਰ ਰੋਜ਼ ਇੱਕ ਚਮਚ ਜ਼ਰੂਰ ਖਾਓ ਦੁਪਹਿਰ ਦੀ ਰੋਟੀ ਤੋਂ ਇੱਕ ਘੰਟਾ ਪਹਿਲਾਂ, ਅਤੇ ਬੱਚਿਆਂ ਨੂੰ ਵੀ ਇਹ ਦਿੱਤੀ ਜਾ ਸਕਦੀ ਹੈ ਖਾਣ ਦੇ ਲਈ। ਬੱਚੇ ਤਾਂ ਇਹਨੂੰ ਵੈਸੇ ਹੀ ਬਹੁਤ।